Welcome to my channel ਤੇ I hope ਤੁਸੀਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇ ਰਹੇ ਆ ਤੇ ਵੱਧ ਤੋਂ ਵੱਧ ਸਪੋਰਟ ਕਰਿਓ ਜੀ, ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ। ਤੇ ਅੱਜ ਦਾ ਬਲੌਗ ਬੜਾ ਸਪੈਸ਼ਲ ਜਿਹਾ ਆ, ਕਿਉਂਕਿ ਇਹ ਸਾਰਿਆਂ ਦੇ ਦਿਲਾਂ ਦੇ ਕਰੀਬ ਆ, ਕਿਉਂਕਿ ਪ੍ਰੋਟੈਸਟ ਚੱਲ ਰਿਹਾ ਦਿੱਲੀ ਦੇ ਵਿੱਚ, ਹੈ ਨਾ। ਸੋ ਮੇਰਾ ਤਾਂ ਇਹੀ ਹੈ ਕਿ ਸਾਰੇ ਵੱਧ ਤੋਂ ਵੱਧ ਦਿੱਲੀ ਪਹੁੰਚੋ। ਅਸੀਂ ਉਸ ਦਿਨ ਵਾਪਸ ਆ ਗਏ ਸੀਗੇ ਦਿੱਲੀ ਤੋਂ, ਕਿਉਂਕਿ ਦੋ ਚਾਰ ਕੰਮ ਸੀਗੇ ਜੀ, ਉਹ ਥੋੜ੍ਹੇ ਕਰਨ ਵਾਲੇ ਸੀ। ਸੋ ਅੱਜ ਅਸੀਂ ਫੇਰ ਵਾਪਸ ਜਾ ਰਹੇ ਹਾਂ ਤੇ ਹੁਣ ਵੱਜ ਗਿਆ ਜੀ ਸਾਢੇ ਬਾਰਾਂ ਹੋ ਗਏ ਆ ਤੇ ਘੰਟੇ ਕੁ ਤੱਕ ਰੈਡੀ ਹੋ ਕੇ ਅਸੀਂ ਤੁਰਨ ਲੱਗੇ ਆ। ਤੇ ਬਾਕੀ ਜਿੱਦਾਂ ਜਿੱਦਾਂ ਵੀ ਹੋਊਗੀ ਰਾਸਤੇ ਦੇ ਵਿੱਚ ਤੁਹਾਨੂੰ ਟੋਟਲੀ ਸਾਰਾ ਕੁਝ ਦਿਖਾਵਾਂਗੇ ਵੀ ਕਿਹੜੀ ਕਿੱਥੇ ਟਰੈਵਲ ਕਿੱਦਾਂ ਦੀ ਆ, ਕਿਹੜੀ ਕਿੱਥੇ ਦੀ ਕਿੱਦਾਂ ਦੀ ਆ। ਸੋ ਮੇਰਾ ਵੀਰ, ਸਾਰੇ ਜਾਣੇ ਪਹੁੰਚੋ ਦਿੱਲੀ, ਵੱਧ ਤੋਂ ਵੱਧ ਨਹੀਂ, ਯਾਨੀ ਕਿ ਜੇ ਤੁਸੀਂ ਘਰੋਂ ਨਹੀਂ ਆ ਸਕਦੇ, ਮੰਨ ਲਓ ਇੱਕ ਪਿੰਡ ਦੇ ਵਿੱਚ ਪੰਦਰਾਂ ਤੋਂ ਵੀਹ ਜਾਣੇ ਜ਼ਰੂਰ ਪਹੁੰਚੋ, ਕਿਉਂਕਿ ਇਹ ਆਪਣੀ ਸਾਰਿਆਂ ਦੀ ਲੜਾਈ ਆ, ਆਪਣੇ ਹੱਕਾਂ ਦੀ ਲੜਾਈ ਆ, ਕਿਸਾਨੀ ਦੀ ਲੜਾਈ ਆ। ਹਾਂਜੀ ਭਾਜੀ, ਜਿੰਦਾਬਾਦ।
ਕਿਸਾਨ ਯੂਨੀਅਨ।
ਕੀ ਕਹਿੰਦੇ ਭਾਜੀ?
ਮੈਂ ਕਿਹਾ ਦਿੱਲੀ ਕੂਚ ਕਰ ਰਹੇ ਆ ਭਾਜੀ ਅੱਜ, ਮੋਦੀ ਹੋ ਜਾ ਤਕੜਾ ਆ ਗਏ।
ਲਓ ਜੀ,
ਮਾਂ ਹੁੰਦੀ ਜੱਟਾਂ ਦੀ ਜ਼ਮੀਨ ਦਿੱਲੀ ਏ, ਹੋ ਨਾ ਜਾਣ ਮਾਮਲੇ ਸੰਗੀਨ ਦਿੱਲੀ ਏ।
ਲਓ ਜੀ, ਅੱਜ ਫੇਰ ਤਿਆਰੀ ਪਿੰਡ ਭਾਰ ਸਿੰਘਪੁਰ ਤੋਂ।
ਜਦੋਂ ਦਾਤੀ ਵਾਲੇ ਹੱਥਾਂ ਸੰਤਾਲੀ ਚੱਕ ਲਈ, ਉਹ ਫਿਰ ਦੇਖਾਂਗੇ। ਆਓ ਮੋੜੂ ਕਿਹੜਾ ਸਾਲਾ ਗੱਲ ਕਹੀ ਜੱਟ ਦੀ ਨੀ, ਫਿਰ ਦੇਖਾਂਗੇ। ਮੋੜੂ ਕਿਹੜਾ ਸਾਲਾ ਗੱਲ ਕਹੀ ਜੱਟ ਦੀ ਨੀ, ਫਿਰ ਦੇਖਾਂਗੇ। ਆਓ ਮੋੜੂ ਕਿਹੜਾ ਸਾਲਾ ਗੱਲ ਕਹੀ ਜੱਟ ਦੀ ਨੀ, ਫਿਰ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਕਰਨਾਲ ਵਾਲਾ ਬਾਰਡਰ ਪੱਕ ਗਿਆ।
ਹਾਂਜੀ, ਕਿੱਦਾਂ ਜੀ, ਕੀ ਹਾਲ ਚਾਲ ਜੀ? ਲਓ ਜੀ, ਅਸੀਂ ਪਹੁੰਚ ਗਏ ਹਾਂ ਅਮਰੀਕ ਸੁਖਦੇਵ ਦੇ ਢਾਬੇ ਤੇ। ਸੋ ਇੱਥੇ ਆਣ ਕੇ ਲੰਗਰ ਪਾਣੀ ਛਕਣ ਲੱਗੇ ਹਾਂ। ਸੋ ਇਹਨਾਂ ਨੇ ਬਹੁਤ ਵਧੀਆ ਜਿੱਦਾਂ ਲਾਇਆ, ਯਾਨੀ ਕਿ ਬਹੁਤ ਘੱਟ ਰੇਟ ਤੇ, ਜਿੱਦਾਂ ਮੰਨ ਲਓ ਫਿਰ ਵੀ ਇੱਕ ਸਪੈਸ਼ਲ ਕਿਸਾਨਾਂ ਲਈ। ਸੋ ਮੈਂ ਤੁਹਾਨੂੰ ਹਾਂਜੀ, ਪਹੁੰਚ ਗਏ ਜੀ ਦਿੱਲੀ ਕੁੰਡਲੀ ਬਾਰਡਰ ਤੇ, ਤੇ ਰਾਤ ਦੇ ਵੱਜੇ ਆ ਜੀ ਬਾਰਾਂ। ਸੋ ਅਸੀਂ ਹੁਣੇ ਹੁਣੇ ਉਧਰੋਂ ਦਿੱਲੀ ਪੁਲਿਸ ਵਾਲੇ ਬਾਰਡਰ ਵੱਲੋਂ ਵੀ ਗਏ ਆ ਤੇ ਦੇਖ ਕੇ ਆਏ ਆ। ਬਾਕੀ ਮਿਲਦੇ ਆ ਜੀ। ਚਲੋ ਠੀਕ ਹੈ, ਰਾਤ ਬਹੁਤ ਹੋ ਗਈ, ਅੱਜ ਦਾ ਵਲੌਗ ਬੰਦ ਕਰਦੇ ਆ ਜੀ। ਓਕੇ, ਗੁੱਡ ਨਾਈਟ ਜੀ, ਲਵ you.